ਵਾਹ ਵਾਹ।
ਸ੍ਰੀ ਵਾਹਿਗੁਰੂ।
ਵਾਹਿਗੁਰੂ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਵਾਹ ਵਾਹ।
ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ ਸਾਧ ਬਿਠਾਏ ਆਪ ਹਰ। ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਪਉ ਮਿਟ ਗਏ ਰਮਣ ਰਾਮ ਭਰਪੂਰ। ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਨੇ, ਸਾਧੂ ਆਪ ਰੱਬ ਨੇ।
ਆਉਂਦੀ ਕਰਮਾਂ ਦੀ, ਸਾਧੂ ਭੇਜੇ ਆਪ ਰੱਬ ਤੇ ਕਰਮਾਂ ਆਉਂਦੇ ਨੇ, ਸਾਧੂ ਭੇਜੇ ਆਪ।
ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੰਦੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਨੇ। ਲੋਕੀ ਦੇ ਨੇ,
ਸਾਧੂ ਭੇਜੇ ਆਪ ਰੱਬ ਨੇ, ਸਾਧੂ ਭੇਜੇ
ਸਾਧੂ
ਆਪ ਰੱਬ,
ਸਾਧੂ
ਸਾਧੂ
ਭੇਜੇ ਆਪ ਰੱਬ ਨੇ, ਸਾਧੂ ਭੇਜੇ ਜੀ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਕਰਮਾਂ ਦੀ ਆਉਂਦੀ ਐ। ਸਾਧੂ ਭੇਜੇ ਆਪ ਰੱਬ ਨੇ, ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ। ਸਾਧੂ ਭੇਜੇ ਆਪ ਰੱਬ ਨੇ।
ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ। ਲੋਕੀ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਨੇ।
ਸਾਧ ਬਟਾਏ ਆਪ ਹਰ ਹਮ ਤੁਮ ਤੇ ਨਾਹੀ ਦੂਰ, ਨਾਨਕ ਭਰਮ ਭਉ ਮਿਟ ਗਏ ਰਮਣ ਰਾਮ ਭਰਪੂਰ।
ਦੂਰ ਭਰਪੂਰ।
ਜਿਨ੍ਹਾਂ ਦੀ ਯਾਦ ਵਿੱਚ ਜੁੜਿਆ ਧੰਨ ਧੰਨ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਚਰਨਾਂ ਵਿੱਚ, ਜਿਨ੍ਹਾਂ ਦੇ ਸਨਮੁਖ, ਜਿਨ੍ਹਾਂ ਦੇ ਹੁਕਮ ਵਿੱਚ ਧੰਨ ਧੰਨ ਸ੍ਰੀਮਾਨ ਸੰਤ ਬਾਬਾ ਨਰੈਣ ਸਿੰਘ ਜੀ ਜੀਵਨ ਬੀਤ ਰਿਹਾ ਸੀ, ਜੀਵਨ ਲੰਘ ਰਿਹਾ ਸੀ। ਜਦੋਂ ਕਿਤੇ ਪਹਿਲਵਾਨੀ ਕਰਦੇ, ਕਿਉਂਕਿ ਸਮਾਂ ਘੱਟ ਹੈ, ਇਹ ਮਹਾਂਪੁਰਸ਼ਾਂ ਦੇ ਪਰਉਪਕਾਰ ਦੀ ਗੱਲ ਕਰਨੀ ਹੈ। ਪਹਿਲਵਾਨੀ ਕਰਦੇ ਸਨ, ਮਹਾਂਪੁਰਸ਼ਾਂ ਨੇ ਦੇਖਿਆ, ਮਹਾਂਪੁਰਸ਼ਾਂ ਨੇ ਕਹਿੰਦੇ ਪਰਖਣਾ ਵੀ ਚਾਹੀਦਾ ਹੈ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹ ਫਿਰ ਦੇਖ ਕੇ ਪਰਖਦੇ ਨੇ, ਕਸਵੱਟੀਆਂ ਲਾਉਂਦੇ ਨੇ ਤੇ ਕਸਵੱਟੀ ਤੋਂ ਬਾਅਦ ਕਿਤੇ ਜਿਹੜੇ ਮਰਤਬੇ ਨੇ, ਜਿਹੜੀਆਂ ਦਾਤਾਂ ਨੇ ਫੇਰ ਪ੍ਰਾਪਤ ਹੁੰਦੀਆਂ ਨੇ।
ਵਾਹ।
ਕਹਿਣ ਲੱਗੇ ਹਰਦੇਵ ਸਿੰਘ ਜੀ ਆਓ, ਬੜੇ ਤਕੜੇ ਬਲਵਾਨ ਹੋ, ਬੜੇ ਸਰੀਰ ਵਿੱਚ ਤਾਕਤ ਹੈ, ਤੁਹਾਡੀ ਕਿਰਪਾ ਮਹਾਂਪੁਰਸ਼ੋ। ਕਹਿੰਦੇ ਇਹ ਪਹਿਲਵਾਨੀ ਕੋਈ ਮਾਇਨੇ ਨਹੀਂ ਰੱਖਦੀ, ਦੁਨੀਆ ਦੀ ਪਹਿਲਵਾਨੀ ਅੱਜ ਨਹੀਂ ਤੇ ਕੱਲ ਨੂੰ ਢਹਿ ਜਾਣਾ ਹੈ, ਅੱਜ ਨਹੀਂ ਤੇ ਕੱਲ ਨੂੰ ਢਹਿ ਜਾਣਾ ਹੈ। ਫਿਰ ਤੈਨੂੰ ਉਹ ਪਹਿਲਵਾਨ ਬਣਾ ਦਈਏ ਜਿਹੜਾ ਕਦੇ ਢਹੂਗਾ ਨਹੀਂ। ਮਹਾਰਾਜ ਕਰ ਦਿਓ ਕਿਰਪਾ। ਕਹਿੰਦੇ ਫਿਰ ਹਾਂ, ਸਾਈਂ ਦਾ ਪਹਿਲਵਾਨੜਾ ਗੁਰਮਿਲ ਉੱਚ ਦੁਮਾਲੜਾ। ਕਹਿੰਦੇ ਫਿਰ ਇਹ ਪੰਕਤੀਆਂ ਪੜ੍ਹਨੀਆਂ ਨੇ, ਮਹਾਰਾਜ ਸੱਚੇ ਪਾਤਸ਼ਾਹ ਮੈਂ ਮੂਰਖ, ਮੈਂ ਅਜਾਣ, ਸਾਈਂ ਦਾ ਉਹ ਪਹਿਲਵਾਨ ਹਾਂ, ਉਹ ਸੇਵਕ ਹਾਂ ਜਿਹੜਾ ਗੁਰੂ ਦੇ ਹੁਕਮ ਨੂੰ ਮੰਨਣਾ ਚਾਹੁੰਦਾ ਹੈ, ਕਿਉਂਕਿ ਮਨਾਉਣਾ ਗੁਰੂ ਨੇ ਆ, ਮੰਨਣਾ ਚਾਹੁੰਦਾ ਹੈ। ਮੈਂ ਗੁਰ ਮਿਲ ਉੱਚ ਦੁਮਾਲੜਾ, ਗੁਰੂ ਨੂੰ ਮਿਲ ਕੇ ਉੱਚੇ ਦੁਮਾਲੇ ਵਾਲਾ, ਉੱਚੇ ਜੀਵਨ ਵਾਲਾ ਬਣ ਜਾਣਾ। ਕਹਿੰਦੇ ਉਹ ਪਹਿਲਵਾਨ ਬਣਾ ਦਿੰਦੇ ਆ। ਫਿਰ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਤੇ ਇਹ ਕਿਰਪਾ ਉਹਦੀ ਹੁੰਦੀ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ
ਮਨ ਤੀਰਥ ਮਲ ਨਾਓ,
ਤੀਰਥ ਮਲ ਲਾਓ। ਕਿਉਂਕਿ ਉਹ ਹੁੰਦਾ ਨਾ, ਉਹ ਸੁਣਿਆ ਮੰਨਿਆ ਤੇ ਮੰਨ ਕੇ ਕਮਾ ਲਿਆ। ਮਹਾਂਪੁਰਸ਼ਾਂ ਨੇ ਸੁਣਿਆ, ਮਹਾਂਪੁਰਸ਼ਾਂ ਨੇ ਮੰਨ ਲਿਆ ਤੇ ਫਿਰ ਕਮਾਉਣ ਲਈ ਤਿਆਰ ਬਰ ਤਿਆਰ ਹੋ ਗਏ। ਉਹਨਾਂ ਦੇ ਬੇੜੇ ਪਾਰ ਹੋ ਗਏ, ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ
ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ,
ਉਹਨਾਂ ਦੇ ਬੇੜੇ ਪਾਰ ਹੋ ਗਏ।
ਉਹਨਾਂ ਦੇ ਬੇੜੇ ਨੀ ਪਾਰ ਹੋ ਗਏ, ਉਹਨਾਂ ਦੇ ਬੇੜੇ ਨੀ ਪਾਰ ਹੋ ਗਏ।
ਉਹਨਾਂ ਦੇ ਬੇੜੇ ਜੀ ਪਾਰ ਹੋ ਗਏ, ਉਹਨਾਂ ਦੇ ਬੇੜੇ ਜੀ ਪਾਰ ਹੋ ਗਏ।
ਉਹਨਾਂ ਦੇ ਬੇੜੇ ਜੀ ਪਾਰ ਹੋ ਗਏ, ਉਹਨਾਂ ਦੇ ਬੇੜੇ ਜੀ ਪਾਰ ਹੋ ਗਏ।
ਸੁਣਿਆ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੁਣ ਕੇ ਮੰਨਿਆ ਤੇ ਮੰਨ ਕੇ ਕਮਾ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ।
ਜਿਹੜੇ ਸੁਣਦੇ ਨੇ ਨਾ ਮਹਾਰਾਜ ਦੀ ਪਾਵਨ ਪੰਕਤੀਆਂ ਆਉਂਦੀਆਂ ਨੇ, ਸੁਣਿਆ ਮੰਨਿਆ ਮਨ ਕੀਤਾ ਅੰਤਰਗਤ ਫਿਰ ਜਿਹੜੇ ਮੰਨ ਲੈਂਦੇ ਨੇ, ਸੁਣ ਲੈਂਦੇ ਨੇ, ਮੰਨ ਲੈਂਦੇ ਨੇ, ਮੰਨ ਕੇ ਕਮਾ ਲੈਂਦੇ ਨੇ, ਰੰਗ ਵਾਲੇ ਬਣ ਜਾਂਦੇ ਨੇ, ਫਿਰ ਰੰਗ ਚਾੜ੍ਹ ਦਿੰਦੇ ਨੇ।
ਭਾਉ ਤੀਰਥ ਮਲ ਨਾਉ।
ਜਿਹੜਾ ਆਪ ਨਹੀਂ ਰੰਗਿਆ ਨਹੀਂ ਚੜ੍ਹਾ ਸਕਦਾ ਪਿਆਰਿਓ। ਆਓ ਫਿਰ ਆ ਜ਼ਰੂਰ ਆਪਾਂ ਪੜ੍ਹ ਕੇ, ਮਹਾਂਪੁਰਸ਼ ਪੜ੍ਹਿਆ ਕਰਦੇ ਸੀ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਧੂੜ ਤਿਨਾ ਕੀ ਜੇ ਮਿਲੈ ਜੀ ਕਹੋ
ਪਾਸ, ਨਾਨਕ ਕੀ ਅਰਦਾਸ।
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ। ਔਰ ਰੱਬ ਦੇ ਰੰਗਿਆਂ ਨੇ ਕਹਿੰਦੇ ਇਹੋ ਜਿਹਾ ਪਹਿਲਵਾਨ ਬਣਾਇਆ, ਜਿਹੜੇ ਮਹਾਂਪੁਰਸ਼ ਕਹਿੰਦੇ ਝੰਡੀ ਹੈ, ਝੰਡੀ ਲੈ ਕੇ ਚੱਲਿਆ ਦੁਨੀਆ ਤੋਂ, ਉਹ ਪਾਵਨ ਧਰਤੀ ਤੇ ਜਿਹੜੀ ਮਹਾਂਪੁਰਸ਼ਾਂ ਨੇ ਫੜਾਈ ਸੀ। ਹਉ ਸਾਈਂ ਦਾ ਪਹਿਲਵਾਨੜਾ। ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ। ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ।
ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ। ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਓ ਐਸਾ ਰੰਗ ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਰੰਗਿਆਂ ਨੇ।
ਐਸਾ ਰੰਗ
ਚੜਾਇਆ ਰੱਬ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਐਸਾ ਰੰਗ
ਚੜਾਇਆ ਰੰਗ ਦੇ ਰੰਗਿਆਂ ਨੇ, ਸਾਈਂ ਨਾਲ ਮਿਲਾਇਆ ਰੱਬ ਦੇ ਬੰਦਿਆਂ ਨੇ।
ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ। ਉਹਨਾਂ ਰੰਗੇ ਹੋਏ ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਆ, ਜਿਨ੍ਹਾਂ ਨੇ ਰੰਗ ਚੜਾ ਦਿੱਤਾ ਤੇ ਉਹ ਰੰਗ ਨੂੰ ਦੂਣਾ ਚੌਣਾ ਕਰ ਦਿੱਤਾ ਕਮਾਈਆਂ ਕਰਕੇ ਮੰਨ ਕੇ।
ਨਾਨਕ ਕੀ ਅਰਦਾਸ।
ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਨਰੈਣ ਸਿੰਘ ਜੀ ਮੋਨੀ, ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਂਪੁਰਸ਼, ਔਰ ਬੇਅੰਤ ਮਹਾਂਪੁਰਸ਼ ਬੈਠੇ ਨੇ ਬਾਬਾ ਨਿਰਮਲ ਸਿੰਘ ਜੀ, ਤੇ ਸਤਿਕਾਰਯੋਗ ਸਾਡੇ ਸੰਤ ਬਾਬਾ ਭਰਪੂਰ ਸਿੰਘ ਜੀ, ਬਾਬਾ ਨਿਰਭੈ ਸਿੰਘ ਜੀ, ਸਾਰੀ ਬਾਬਾ ਗੁਰਤੇਜ ਸਿੰਘ ਜੀ, ਸਾਰੀ ਫੁਲਵਾੜੀ ਮਹਾਰਾਜ ਸੱਚੇ ਪਾਤਸ਼ਾਹ ਦੀ ਚੜ੍ਹਦੀ ਕਲਾ ਵਿੱਚ ਰਵੇ। ਜਿਹੜੀਆਂ ਉਹਨਾਂ ਨੇ ਦਾਤਾਂ ਬਖਸ਼ਿਸ਼ ਕੀਤੀਆਂ ਨੇ, ਸਾਂਭ ਕੇ ਰੱਖੀਆਂ। ਤੇਰੇ ਸੋਹਣੇ ਵਚਨਾਂ ਨੂੰ ਸਤਿਗੁਰ ਸਾਂਭ ਸਾਂਭ ਕੇ ਰੱਖਾਂ, ਕਰਾਂ ਨਿਤ ਦਿਦਾਰੇ ਮੈਂ, ਸਤਿਗੁਰ ਬਖਸ਼ ਦਿਓ ਉਹ ਅੱਖਾਂ। ਕਰਿਓ ਕਿਰਪਾ, ਐਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਮਾਫ ਕਰਿਓ। ਤੇ ਸੰਗਤ ਨੂੰ ਬੇਨਤੀ ਹੈ, ਸੰਗਤ ਜੀ ਮਹਾਂਪੁਰਸ਼ੋ ਕਿਰਪਾ ਕਰਿਓ, ਆ ਮਹਾਂਪੁਰਸ਼ਾਂ ਦੀ ਫੁੱਲਵਾੜੀ ਨੂੰ ਅਸੀਸਾਂ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਸੀ ਸਤਿਕਾਰਯੋਗ।